ਕਿੱਥੇ ਅਸੀਂ ਪਹੁੰਚ ਗਏ ਆ?
ਮੋਹਾਲੀ।
ਮੋਹਾਲੀ, ਮੋਹਾਲੀ। ਆ ਦੇਖੋ ਗਾਜਰ ਬੂਟੀ ਇੱਧਰ, ਇੱਕ ਬੈਚਲਰ ਫਿਰ ਰਿਹਾ ਉੱਧਰ। ਇਹ ਬੱਚਾ ਕਿੱਧਰ
ਓ ਨੋ
ਦਇਆ। ਕੁੜੀਆਂ ਵੇਖੀਆਂ ਵੇਖੀਆਂ ਲੱਗਦੀਆਂ ਨੇ।
ਹਾਂ।
ਤੂੰ ਖੜ ਜਾ, ਅਸੀਂ ਤੈਨੂੰ ਦੰਦੀਆਂ ਵੱਢਨੇ ਆ, ਕਰੰਟ ਮਾਰਦੇ ਆ ਅਸੀਂ ਤੈਨੂੰ।
ਚਲੋ ਚਲੋ।
ਹੈ ਖੱਚਰਾਂ ਵਾਲਾ ਰਾਹ ਲੱਗਣ ਦੇ ਆ ਤੇ ਐਂ ਲੱਗਦਾ ਜਿਵੇਂ ਖਰਾਬ ਹੋ ਗਿਆ ਹੁੰਦਾ। ਡਿੱਗ ਨਾ ਪਵਾਂ ਕਿਤੇ, ਹੋਰ ਪੰਜਾਬੀ ਸੱਭਿਆਚਾਰ ਵਿਖਾਇਆ ਜਾਂਦਾ।
ਇਹਦੇ ਨੂੰ ਵਧੀਆ ਤਾਂ ਡੰਗਰਾਂ ਵਾਲਾ ਵੱਡਾ ਵੀ। ਚਲੋ ਉਧਰ ਨੂੰ
ਆ ਕੀ ਸਵਿਮਿੰਗ ਪੂਲ ਹੈ ਪਾਣੀ ਤੋਂ ਬਿਨਾ? ਹਾਏ ਰੱਬਾ, ਇਹ ਹੋਰਾਂ ਨੂੰ ਵੀ ਡਰਾ ਦੇਣਾ ਫੜ ਕੇ।
ਪੜਾਉਣਾ ਉਰੇ ਮੈਂ ਬੱਚਿਆਂ ਨੂੰ।
ਟੀਚਰ ਦੇ ਵੇਖਾ ਐਡਾ ਟੀਚਰ ਨੂੰ ਆ ਭਾਵੇਂ ਹੁੰਦਾ ਨਾ ਇੱਕ ਆ ਸੀ। ਚੱਲ ਤੂੰ ਮੈਨੂੰ ਉਸੇ ਟਾਈਮ ਲੈ ਜਾਂਦੇ ਭਜਾ ਕੇ, ਉਹ ਉਧਰ ਨੂੰ ਜਾਂਦੇ ਪਏ ਨੇ।
ਯਾਰ ਨਹੀਂ ਤੇ
ਕਹਿੰਦੇ ਨੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣ ਜੀ। Hello guys, hello, welcome back to my another vlog after a long time.
ਓਏ ਮਲਾਬ ਇੰਨੀ ਖਿੱਚ ਕੇ ਦੰਦ ਜਿੱਦਾਂ ਦੰਦ ਵੱਜੇ ਉਹਦੇ ਜੇ ਜੀਭ ਆਂਦੀ ਵਿੱਚ।
Long time.
ਅਸੀਂ ਹੁਣ ਭੁੱਲ ਭੁੱਲ ਚੁੱਕੇ ਆ ਕਿ vlog ਕਿਵੇਂ ਬਣਾਈਦੇ ਨੇ, ਤੇ ਬੜੀ ਲੰਬੀ ਪਲੈਨਿੰਗ ਤੋਂ ਬਾਅਦ ਅਸੀਂ ਅੱਜ ਨਿਕਲੇ ਆ।
ਓਏ ਇੱਧਰ ਆ ਤੂੰ, ਆ ਦੇ ਆਪਾਂ ਇੱਥੋਂ ਆ ਦੇਖੀ, ਆ ਦੇ।
ਸਾਨੂੰ ਪਤਾ ਨਹੀਂ ਵੀ ਅਸੀਂ ਕਿੱਥੇ ਚੱਲੇ ਆ, ਹਾਲੇ ਸਾਡਾ ਫਾਈਨਲ ਨਹੀਂ।
ਜਾ ਕੇ ਪਤਾ ਚੱਲੇਗਾ ਕਿੱਥੇ ਗਏ ਕਿੱਥੇ ਨਹੀਂ।
ਹਾਂ ਠੀਕ ਹੈ, ਸਾਡਾ ਹਲੇ ਫਾਈਨਲ ਨਹੀਂ।
ਆ ਦੇ ਐਂ ਕਰ ਲੈ ਪੈਰ ਸਿੱਧੇ ਇਹ।
ਅਸੀਂ ਗੱਡੀ 'ਚ ਬਹਿ ਗਏ ਆ ਤੇ ਆਹ ਰੌਲਾ ਤੁਸੀਂ ਸੁਣ ਸਕਦੇ ਹੋ ਇੱਧਰ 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 ਇੱਧਰ। ਵੇਖੋ ਤੁਸੀਂ ਜਨਤਾ,
ਆ ਜਨਤਾ,
ਨਹੀਂ ਮਾਰਦਾ ਓਏ, ਨਾ
ਇਹ ਜਨਤਾ ਜਿਹੜੀ ਇਹ ਆ ਵੇਖੋ, ਲੜ
ਸਾਡੀ ਜਨਤਾ।
ਲੜਨਾ ਨਹੀਂ।
ਲੜ ਕੇ ਬੁਰਾ ਹਾਲ ਹੋਇਆ ਪਿਆ ਇੱਧਰ।
ਉਧਰ ਦੇਖ।
ਐਂਜਲ ਹੈ। ਵਧੀਆ ਮੌਸਮ ਹੈ ਨਾ, ਹਵਾ ਚੱਲ।
ਹੈ ਕਿਰਨ, ਇਹ ਕਿੱਥੇ ਅਸੀਂ ਪਹੁੰਚ ਗਏ ਆ?
ਸੈਕਟਰ
ਮੋਹਾਲੀ, ਮੋਹਾਲੀ, ਮੋਹਾਲੀ ਪਹੁੰਚ ਗਏ ਅਸੀਂ।
ਮੋਹਾਲੀ।
ਆ ਜਨਤਾ ਜਿਹੜੀ ਏ ਇਹ ਬੈਠ ਚੁੱਕੀ ਗੱਡੀ ਦੇ ਵਿੱਚ ਤੇ ਪਤਾ ਹੈ ਨਹੀਂ ਜਾਣਾ ਕਿੱਥੇ ਵੇ।
ਉਹ ਪੀਲੀ ਸਕੂਟੀ। ਹਾਂ, ਕਿਸੇ ਨੂੰ ਨਹੀਂ ਪਤਾ।
ਜੱਸ, ਜਾਣਾ ਕਿੱਥੇ ਵੇ ਆਪਾਂ? ਜੱਸ,
ਤੁਹਾਨੂੰ ਇੱਥੋਂ ਗੇੜਾ ਦਵਾ ਕੇ ਇੱਕ ਪਿੰਡ ਲੈ ਜਾਣਾ।
ਹਾਂ, ਸਿੱਧੂ ਵੱਲ
ਨੂੰ ਪਤਾ ਜਾਂਦਾ।
ਸਿੱਧੂ ਵੱਲ ਜਾਣਾ ਹੈ।
ਹੋਰ ਨਹੀਂ ਨੂੰ ਪਤਾ ਕਿੱਥੇ ਜਾਂਦਾ।
ਚਲੋ ਵੀ ਮੋੜੋ ਗੱਡੀ ਸਿੱਧੂ ਵੱਲ ਨੂੰ।
ਹਾਂ,
ਸਿੱਧੂ ਵਾਲ ਆ ਗਿਆ।
ਸਿੱਧੂ ਵਾਲ ਪੈਲੀ ਵਾਕੀ ਉਹਨਾਂ ਨੀਲੀ ਕਰਕੇ ਉਹਨਾਂ ਚਾਹ ਪੀ ਕੇ ਉਹਨਾਂ ਨੂੰ ਪੁੱਛੋ ਸਹੀ ਸਿੱਧੂ ਵਾਲ ਕੀ ਕੀ ਕਰਦੇ ਨੇ।
ਆਨੰਦ, ਆਨੰਦ, ਤੁਸੀਂ ਕੀ ਕਰਦੇ ਹੋ ਸਿੱਧੂ ਵਾਲਾ?
ਹਾਂ,
ਓ ਨਾ
ਮਿਲਾਓ ਮਿਲਾਓ।
ਹਾਏ ਹਾਏ।
ਓਏ, ਲੜਦੇ ਕਿਉਂ?
ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਸੁਖਨਾ ਲੇਕ, ਪੁੱਠੇ ਪਾਸਿਓਂ।
ਅਸੀਂ ਪਹੁੰਚ ਚੁੱਕੇ ਨੇ ਆ, ਬੈਕ ਸਾਈਡ ਤੇ ਪਹੁੰਚ ਚੁੱਕੇ ਆ ਅਸੀਂ।
ਜਿੱਧਰੋਂ ਅਸੀਂ ਆਉਣਾ ਸੀ ਉਧਰੋਂ ਆਏ ਨਹੀਂ ਹੈਗੇ, ਅਸੀਂ ਬੈਕ ਸਾਈਡ ਤੋਂ ਆ ਗਏ ਆ।
ਯੈਸ।
ਆਹ ਦੇਖੋ ਗਾਜਰ ਬੂਟੀ ਇੱਧਰ, ਕਿਹੜੀ ਬੂਟੀ ਹੁੰਦੀ ਛੱਪੜ ਵਾਲੀ।
ਕਿਹੜੀ ਬੂਟੀ ਹੈ ਇਹ ਨਹੀਂ ਪਤਾ ਕਿਹੜੀ ਬੂਟੀ ਛਪੜਾ ਵਾਲੀ।
ਇਹ ਵੇਖੋ Sukhna Lake ਦੀ ਬੈਕ ਸਾਈਡ ਆ। ਇੱਧਰ ਦੇਖੋ ਜਨਤਾ ਆ ਰਹੀ ਹੈ।
ਅਵੇਲੀ ਜਨਤਾ ਦੇ ਪਿੱਛੇ।
ਹਾਂ, 3-3 ਇੰਚ ਦੀਆਂ ਉਸੇ ਟਾਈਮ ਹੋ ਗਿਆ।
ਉਹ ਵੇਖਾਂ ਉਧਰ, ਉਹ ਇੱਕ ਬੈਚਲਰ ਫਿਰ ਰਿਹਾ ਉਧਰ। ਉਹ ਬੱਚਾ ਕਿਹਦਾ ਹੈ? ਇਹ ਬੱਚਾ ਕਿਹਦਾ? ਨਹੀਂ, ਹੁਣ ਤਾਂ ਤੁਸੀਂ ਕਹਿ ਰਹੇ ਸੀ ਅਸੀਂ ਬੈਚਲਰ ਆ। ਆਏ, ਦਿੱਖਣ ਨੂੰ ਬੈਚਲਰ ਲੱਗ ਰਹੇ ਹੋ ਤੁਸੀਂ।
ਦੇਖਣ
ਤੁਸੀਂ ਮੈਮ, ਤੁਸੀਂ ਵੀ ਬੈਚਲਰ ਲੱਗ ਰਹੇ ਹੋ?
ਨਹੀਂ, ਹਮ ਬੈਚਲਰ ਨਹੀਂ ਲੱਗ ਰਹੇ।
ਮੈਰਿਡ ਲੱਗ ਰਹੇ ਆ। ਆ ਇੱਧਰ CID ਵਾਲੇ ਆਏ ਨੇ। ਦਇਆ,
ਨਹੀਂ, ਏਸੀ ਤੇ ਪਰ ਦੀ ਉਮਰ ਕੀ ਸੀ?
ਉਹ ਇੱਕ ਪਿੱਛੇ ਹੀ ਰਹਿ ਗਿਆ। ਆ ਜਾ ਓਏ ਤੂੰ ਵੀ ਮੁੰਡਿਆ।
ਉਹ ਚੈਟਿੰਗ ਕਰ ਰਿਹਾ, ਚੈਟਿੰਗ ਕਰ ਰਿਹਾ।
ਚਲੋ ਵੀ ਪਹੁੰਚੀ ਹੁਣ ਦੁਬਾਰਾ ਫਿਰ ਗੱਡੀਆਂ 'ਚ ਬੈਠੋ। ਬੋਦੇ ਬੁੱਦੇ ਉੱਡ ਗਏ ਸਾਰੇ।
ਹਾਂ, ਮਜ਼ਾ ਆ ਰਿਹਾ।
ਮਜ਼ਾ ਆ ਰਿਹਾ, ਸ਼ੁਕਰ ਹੈ ਅੱਜ ਹਵਾ ਚੱਲਦੀ ਪਈ ਹੈ। ਉਹ ਵੇਖੀ ਉਧਰ ਵੇਖ ਲੈ ਕੀ ਹੋਣ ਲੱਗ ਗਿਆ। ਇੱਧਰ ਚੱਕੋ ਕਿੱਕਲੀ ਵੇਖੋ ਭੂਆ ਭਤੀਜੀ ਦੀ ਪੈਂਦੀ। ਉਹ ਕਹਿੰਦੇ ਨੇ ਨਾ ਭੂਆ ਭਤੀਜ ਤੇ ਇੱਕ ਘੜੇ ਦਾ ਬੀ, ਪੂਰੀ ਮਸਤੀ ਕਰਨ ਲੱਗੀਆਂ ਪਈਆਂ ਨੇ, ਭਾਵੇਂ ਮੂੰਹ ਭਰਨੇ ਬਹਿਣ ਜਾ ਕੇ। ਇਹ ਆ ਚੱਕੋ, ਬਚ ਗਈਆਂ, ਬਚ ਗਈਆਂ। ਹਾਂਜੀ ਗਾਇਜ਼, ਹੁਣ ਅਸੀਂ ਫਾਈਨਲੀ ਸੁਖਨਾ ਲੇਕ ਦੀ ਫਰੰਟ ਸਾਈਡ ਵੱਲ ਨੂੰ ਆਏ ਆ। ਪਹਿਲਾਂ ਤਾਂ ਅਸੀਂ ਬੈਕ ਸਾਈਡ ਤੇ ਚਲੇ ਗਏ ਸੀ। ਮਲਾਪ, ਮਲਾਪ ਪਹੁੰਚ ਗਏ ਫਾਈਨਲੀ।
ਪਾਪਾ ਯਾਰ, ਅਸੀਂ ਵੀ ਬੋਟਿੰਗ ਕਰਾਂਗੇ ਚਾਚੂ।
ਆਹ ਬੋਟਸ ਨੇ ਇੱਥੇ, ਇੱਥੋਂ ਦੇਖ ਲਓ ਬਸ। ਹਾਂਜੀ ਗਾਇਜ਼, ਸੁਖਨਾ ਲੇਕ ਤੇ ਅਸੀਂ ਪਹੁੰਚ ਗਏ ਆ, ਪਰ ਨਿਆਣਿਆਂ ਨਾਲ ਕੋਈ ਹਾਲ ਨਹੀਂ ਗਰਮੀ ਦੇ ਵਿੱਚ। ਮਲਾਪ ਨੇ ਤੇ ਗਾਹ ਪਾਇਆ ਪਿਆ, ਮਲਾਪ ਤੇ ਐਂਜਲ ਨੇ ਵੀ ਬਸ ਅਸੀਂ ਬੋਟਿੰਗ ਕਰਨੀ ਛੇਤੀ। ਤੇ ਹੁਣ ਵੇਖਦੇ ਹਾਂ ਕੀ ਬਣਦਾ, ਕਿਹੜੀ ਬੋਟ ਮਿਲਦੀ ਏ। ਬਸ ਇਹੀ ਹਾਲ ਏ ਬੱਚਿਆਂ ਦਾ। ਤੇ ਆਨੰਦ, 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 ਕਿੱਥੇ ਆਏ ਹੋ? ਕਿੱਥੇ ਆਏ ਜੀ? ਇੱਥੇ ਕਿੱਥੇ ਆਏ ਹੋ? ਕਿੱਥੇ ਆਏ ਹੋ? ਇੱਧਰ ਹੋ ਜਾਓ। ਕਿਹੜੀ ਲੇਕ ਤੇ?
ਸੁਖਣਾ।
ਸੁਖਨਾ।
ਸੁਮਨ ਲੇਕ।
ਸੁਮਨ ਲੇਕ, ਸੁਮਨ ਲੇਕ ਬਣਾ ਦੇ ਤੂੰ।
ਇੱਧਰ ਆ।
ਮੈਂ ਕਿਹਾ ਵੇਖੀਆਂ ਵੇਖੀਆਂ ਲੱਗਦੀਆਂ ਨੇ। ਹੈ ਕਿਰਨ, ਮੈਂ ਕਿਹਾ ਕੁੜੀਆਂ ਵੇਖੀਆਂ ਵੇਖੀਆਂ ਲੱਗਦੀਆਂ ਨੇ।
ਹਾਂ, ਤੁਹਾਡੇ ਨਾਲ ਆਈਆਂ।
ਹਾਂਜੀ ਗਾਇਜ਼, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਲੇਕ ਤੇ ਬਹੁਤ ਜੱਦੋਜਹਿਦ ਤੋਂ ਬਾਅਦ। ਇੱਧਰ ਪਿਓ ਪੁੱਤ ਦੀ ਜੋੜੀ ਕਿੱਧਰ ਗਈ? ਆਹ ਦੂਜਾ ਕਿੱਥੇ ਗਿਆ? ਮਲਾਪ ਇੱਧਰ ਹੈ। ਐਂਜਲ, ਕੈਸਾ ਲੱਗ ਰਿਹਾ ਹੈ? ਮਲਾਪ ਲੜ ਲੜ ਕੇ ਬਹਿ ਹੀ ਗਿਆ ਬੋਟ ਦੇ ਵਿੱਚ। ਹੁਣ ਐਂਜਲ, ਮਲਾਪ, ਜਸ ਤੇ ਕਿਰਨ ਚੱਲੇ ਨੇ ਬੋਟ 'ਚ।
ਇਹ ਮਲਾਪ ਆ ਕੰਮ ਨਾ ਕਰ।
ਆ ਵੇਲਾ ਤਾਂ ਹੀ ਤੇ ਗਿਆ ਉਹ।
ਜੱਸ ਨੇੜੇ ਹੀ ਗੇੜਾ ਦਵਾ ਲਈ ਇੱਥੇ।
ਉਹ ਤੇ ਮੁੜ ਕੇ ਵੇਂਹਦੇ ਵੀ ਨਹੀਂ ਪਿੱਛੇ। ਬੈਠੇ ਨੇ ਬੋਟ ਦੇ ਵਿੱਚ, ਡਰ ਮੈਨੂੰ ਲੱਗਦਾ ਪਿਆ। ਇਹ ਨਹੀਂ ਵੀ ਬੋਟਿੰਗ ਤੋਂ ਡਰ ਲੱਗਦਾ ਮੈਨੂੰ, ਬੱਚਿਆਂ ਕਰਕੇ ਡਰ ਲੱਗਦਾ। ਬੀਇੰਗ ਅ ਪੇਰੈਂਟ ਆਪਾਂ ਡਰ ਜਾਂਦੇ ਹਾਂ, ਪਰ ਆਪਾਂ ਨੂੰ ਇਹ ਡਰ ਕੱਢਣੇ ਚਾਹੀਦੇ ਨੇ, ਨਹੀਂ ਤੇ ਫਿਰ ਬੱਚਿਆਂ ਦੇ ਵਿੱਚ ਇਹ ਡਰ ਪੱਕੇ ਹੋ ਜਾਂਦੇ ਨੇ, ਜਿਹੜੇ ਅੱਗੇ ਜਾ ਕੇ ਬਹੁਤ ਤੰਗ ਕਰਦੇ ਨੇ, ਜਿਵੇਂ ਪਾਣੀ ਤੋਂ ਹੋ ਜਾਂਦਾ ਜਾਂ ਉਚਾਈ ਤੋਂ ਹੋ ਜਾਂਦਾ ਡਰ। ਯੈਸ, ਆ ਇੱਥੇ ਨਾਲ CID ਵਾਲਿਆਂ ਨੂੰ ਤਾਂ ਬੁਲਾਇਆ ਹੀ ਨਹੀਂ ਸੀ ਕਿਸੇ ਨੇ।
ਆ ਜਾ, ਆ ਜਾ ਵੀਰੇ, ਤੂੰ ਮੇਰੇ ਨਾਲ ਰਹਿ, ਮੇਰੇ ਨਾਲ ਰਹਿ, ਤੈਨੂੰ ਘੁਮਾਉਣਾ ਮੈਂ।
ਤੇ ਉਹ ਖੜ ਜਾ, ਅਸੀਂ ਤੈਨੂੰ ਦੰਦੀਆਂ ਵੱਢਨੇ ਆ, ਕਰੰਟ ਮਾਰਦੇ ਆ ਅਸੀਂ ਤੈਨੂੰ।
ਚਲੋ ਚਲੋ,
ਹੈਂ, ਫੁੱਟਰ ਫੁੱਟਰ ਵੀਰੇ ਨੂੰ ਘੁਮਾ ਤੂੰ ਜ਼ਿਆਦਾ, ਅਸੀਂ ਨਹੀਂ ਘੁੰਮ ਸਕਦੇ ਹਨਾ।
ਖੁੱਡੇ ਖੁੱਡੇ।
ਦੱਸੀ ਮੈਨੂੰ ਤੇਰਾ ਖੱਚਰਾਂ ਵਾਲਾ ਰਾਹ ਲੱਗਣ ਡਿਆ ਹਨਾ,
ਇਹ
ਖੱਚਰਾਂ ਵਾਲਾ ਵੀ ਤੇ ਐਵੇਂ ਦਾ ਹੀ ਹੁੰਦਾ ਆ, ਤੇ ਐਂ ਲੱਗਦਾ ਜਿਵੇਂ ਖਰਾਬ ਹੋ ਗਿਆ ਹੁੰਦਾ।
ਕੀ ਉਰੇ ਦੱਸ ਲਾਇਆ।
ਗੁਫਾ ਵਿੱਚ ਮੱਛਾਂ ਛੱਡੀਆਂ ਹੁੰਦੀਆਂ। ਹਾਂਜੀ ਗਾਇਜ਼, ਹੁਣ ਅਸੀਂ ਪਹੁੰਚ ਚੁੱਕੇ ਹਾਂ ਰੌਕ ਗਾਰਡਨ। ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਅਸੀਂ ਚੰਡੀਗੜ੍ਹ ਆਏ ਹਾਂ ਤੇ ਰੌਕ ਗਾਰਡਨ ਅਸੀਂ ਪਹੁੰਚ ਚੁੱਕੇ ਹਾਂ। ਤੇ ਮੇਰੀ ਵਲੌਗਿੰਗ ਚੈੱਕ ਕਰੋ ਜੀ, ਪਬਲਿਕ ਸਾਹਮਣੇ ਦੇਖੋ ਜੀ, ਮੈਂ ਵਲੌਗਿੰਗ ਬਿਲਕੁਲ ਨਹੀਂ ਕਰ ਸਕਦੀ। ਮੇਰਾ ਹਾਲ ਵੇਖੋ, ਮੇਰੇ ਤੋਂ ਬੋਲਿਆ ਹੀ ਨਹੀਂ ਜਾਂਦਾ ਪਿਆ। ਰੁਕ ਤੇ ਜਾਓ।
ਚਾਹ ਹੀ ਨਹੀਂ ਪੜੂ ਥੋੜਾ।
ਆਹੋ, ਇੰਨਾ ਕਿੰਨਾ ਕੁ ਬੜਾ ਆ ਵੀ ਘੜੇ ਇੱਥੇ ਲਾ ਲਾ ਕੇ
ਚਲੋ, ਪੰਜਾਬੀ ਸੱਭਿਆਚਾਰ ਨਾਲ ਦਿਖਾ ਤੂੰ ਇੱਥੇ ਲੜੇਗੀ।
ਡਿੱਗ ਨਾ ਪਵਾਂ ਕਿਤੇ। ਹੋਰ ਪੰਜਾਬੀ ਸੱਭਿਆਚਾਰ ਵਿਖਾਇਆ ਜਾਂਦਾ। ਪੰਜਾਬੀ ਸੱਭਿਆਚਾਰ ਕਿਹੜੇ ਐਂਗਲ ਤੋਂ ਹੈ? ਆਹ ਏ ਪੰਜਾਬੀ ਸੱਭਿਆਚਾਰ।
ਚੱਲ।
ਵੇਖ, ਮੈਨੂੰ ਧੱਕੇ ਨਾਲ ਲਿਜਾਈ ਜਾਂਦੇ, ਵੇਖ ਤੇ ਲੈਣ ਦੋ।
ਦੀਵਾਰ ਉੱਤੇ ਚੜ੍ਹਨਾ ਮਨਾ ਹੈ।
ਦੀਵਾਰੋਂ ਪਰ ਨਾ ਚੜ੍ਹੇ। ਕਿਹੜਾ ਚੜ੍ਹਦਾ ਇੱਥੇ? ਕੋਈ ਪਾਗਲ ਹੀ ਹੋਏਗਾ ਜਿਹੜਾ ਚੜ੍ਹੇਗਾ। ਆਹ ਕੀ ਸਵਿਮਿੰਗ ਪੂਲ ਹੈ ਪਾਣੀ ਤੋਂ ਬਿਨਾਂ? ਕੀ ਹੋ ਰਿਹਾ?
ਹਾਂ, ਮੈਂ ਵੀ।
ਆ ਕੀ ਹੈ?
ਹੈ ਇਹ ਐਵੇਂ ਵੀ ਇਹਦੇ ਨੂੰ ਵਧੀਆ ਤਾਂ ਡੰਗਰਾਂ ਵਾਲਾ ਵੱਡਾ ਵੀ। ਚਲੋ ਉਧਰ ਨੂੰ।
ਨਹੀਂ, ਉਹ ਜਿਹੜੀਆਂ ਚੂੜੀਆਂ ਤੇ ਕਈ ਸਮਾਨ ਦੀਆਂ ਬਣਾਈਆਂ ਹੁੰਦੀਆਂ ਨੇ ਮੂਰਤੀਆਂ, ਉਹ ਕਿੱਥੇ ਨੇ? ਆਇਆ ਤੇ ਹੋਰ ਹੀ ਲੱਗੀ ਜਾਂਦਾ ਘੁੰਮਣ ਘੇਰੀਆਂ ਜੀਆਂ।
ਅੱਗੇ ਹੋਣਗੇ।
ਹਾਏ ਰੱਬਾ, ਇਹਨਾਂ ਨੇ ਹੋਰਾਂ ਨੂੰ ਵੀ ਡਰਾ ਦੇਣਾ ਫੜ ਕੇ। ਦੇਖੀ ਕਿਵੇਂ ਕਿਵੇਂ ਰਾਹ ਬਣੇ ਪਏ ਨੇ ਗੁਫਾਵਾਂ ਜੀਆਂ। ਫਿਰ ਰੌਕ ਦਾ ਮਤਲਬ ਇਹੀ ਹੈ ਵੀ ਰੌਕ, ਚਟਾਨਾਂ, ਪੱਥਰ।
ਖਦਾਈ ਵਾਲਾ ਕੰਮ।
ਬੱਲੇ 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 ਬੱਲੇ, ਚੱਲ ਰਹੇ ਆ, ਚੱਲ ਰਹੇ ਆ।
ਚਲੋ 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 ਚਲੋ।
ਸੰਗਤ ਬਹੁਤ ਹੈ ਅੱਗੇ।
ਗਰਮੀ ਬਹੁਤ।
ਤੂੰ ਨਹੀਂ ਨਹਾ ਕੇ ਆਇਆ ਸੀ ਤੇ ਨਹਾ ਕੇ ਆਇਆ।
ਮੈਂ ਤਾਂ ਨਹਾ ਕੇ ਆਇਆ।
ਚਲੋ ਅੱਗੇ ਹੋ ਜਾਓ ਯਾਰ।
ਜੱਸ ਨੂੰ ਕਰੋ ਅੱਗੇ।
ਹਾਂਜੀ ਗਾਇਜ਼, ਰੌਕ ਗਾਰਡਨ ਦੇ ਵਿੱਚ ਬਸ ਇੱਕ ਚੀਜ਼ ਹੀ ਵਧੀਆ ਲੱਗੀ ਸਭ ਤੋਂ ਵੱਧ ਵੀ ਇਹ ਝਰਨੇ ਬੜੇ ਸੋਹਣੇ ਨੇ ਥਾਂ ਥਾਂ 'ਤੇ। ਤੇ ਆਹ ਜਨਤਾ ਚੈੱਕ ਕਰੋ ਜਰਾ, ਹਾਲ ਵੇਖੋ। ਘਰੋਂ ਭਾਵੇਂ ਆਪਾਂ ਨਹਾ ਕੇ ਨਾ ਆਏ ਹੋਈਏ, ਪਰ ਝਰਨੇ ਥੱਲੇ ਆਪਾਂ ਜ਼ਰੂਰ ਨਹਾਉਣਾ। ਤੇ ਅਸੀਂ ਵੀ ਨਹਾਵਾਂਗੇ, ਅਸੀਂ ਵੀ ਵਿੱਚੇ ਆ। ਤੇ ਬਸ ਅੱਜ ਵੇਖੋ ਜੀ ਕੀ ਕਰਦੀ ਜਨਤਾ, ਇੱਧਰ ਹਾਲ ਵੇਖ ਲਓ। ਇਹ ਹੁਣ ਆਪਣੀ ਆਪਣੀ ਵਾਰੀ ਦੀ ਉਡੀਕ ਕੀਤੀ ਜਾਂਦੀ ਪਈ ਹੈ। ਤੇ ਇੱਧਰ ਵੇਖੋ, ਮੇਰਾ ਮੂੰਹ ਫਿਰ ਬੰਦ ਹੋ ਗਿਆ ਪਬਲਿਕ ਸਾਹਮਣੇ, ਕਿਉਂਕਿ ਜਦੋਂ ਜ਼ਿਆਦਾ ਪਬਲਿਕ ਹੋ ਜਾਂਦੀ ਉੱਥੇ ਮੈਂ ਹੋ ਜਾਂਦੀ ਹਾਂ ਕੌਨਸ਼ੀਅਸ, ਅਤੇ ਫਿਰ ਉੱਥੋਂ ਮੇਰੇ ਤੋਂ, ਮੈਂ ਕੈਮਰਾ ਤਾਂ ਜ਼ਰੂਰ ਕਰ ਲੈਂਦੀ ਹਾਂ ਸਾਹਮਣੇ, ਪਰ ਮੇਰੇ ਤੋਂ ਵਲੋਗਿੰਗ ਨਹੀਂ ਹੁੰਦੀ।
ਲੱਲੂ ਹੋਵੇ ਡਰਦਾ ਨਹੀਂ। Photo shoot.
Finally ਸਾਡੇ ਟੱਬਰ ਦੀ ਵੀ ਵਾਰੀ ਆ ਗਈ ਅਤੇ ਹੁਣ ਆ ਗਏ ਨੇ ਤ੍ਰੀਮੂਰਤੀ, ਅਤੇ ਉਹ ਤੋਂ ਬਾਅਦ ਅਸੀਂ ਜਾਂਦੇ ਹਾਂ ਹੌਲੀ ਹੌਲੀ। ਦੱਬਦੇ ਨਹੀਂ ਆਪਾਂ ਵੀਰੇ, ਦੱਬਦੇ ਨਹੀਂ। ਆ ਚੱਕੋ, ਆ ਗਏ ਆਪਾਂ ਵੀ ਪਧਾਰ ਗਏ। ਅਤੇ ਮਲਾਪ ਦੇ ਪਹਿਲਾਂ ਹੀ ਪਹੁੰਚਿਆ ਹੋਇਆ ਚਾਚੀ ਨਾਲ, ਚਾਚੂ ਨਾਲ। ਅਤੇ ਆ ਵਿਊ ਚੈੱਕ ਕਰੋ ਤੁਸੀਂ ਆਲੇ ਦੁਆਲੇ, ਬਹੁਤ ਸੋਹਣਾ ਹੈ ਵਿਊ, ਨੋ ਡਾਊਟ, ਬਹੁਤ ਸੋਹਣੀਆਂ ਚੀਜ਼ਾਂ ਨੇ ਇਹਦੇ ਵਿੱਚ। ਅਤੇ ਆਹ ਹੁਣ ਸਾਡਾ ਫੋਟੋ ਸ਼ੂਟ ਚੱਲਦਾ ਪਿਆ, ਪਰ ਥੋੜ੍ਹਾ ਜਿਹਾ ਇਹਨੂੰ ਰਿਪੇਅਰ ਦੀ ਲੋੜ ਹੈਗੀ ਰੌਕ ਗਾਰਡਨ ਨੂੰ। ਕਾਫੀ ਚੀਜ਼ਾਂ ਜਿਹੜੀਆਂ ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ ਹੈਗੀ ਜਦੋਂ ਪਹਿਲਾਂ ਪਹਿਲਾਂ ਹੁੰਦਾ ਸੀ, ਜਦੋਂ ਅਸੀਂ ਛੋਟੇ ਹੁੰਦੇ ਸੀ। ਹੁਣ ਤਾਂ ਕਾਫੀ ਕੁਛ ਖਰਾਬ ਹੋ ਚੁੱਕਿਆ।
ਚਲੋ ਜੀ, ਹੋ ਗਿਆ ਫੋਟੋ ਸ਼ੂਟ।
ਹੋ ਗਿਆ ਜੀ, ਹੋ ਗਿਆ।
9:30। ਚੱਲ ਪਰਾਂ ਅੱਗੇ ਖਿੱਚਣਗੇ।
ਉੱਠੋ CID ਵਾਲਿਓ,
ਚਲੋ
ਉਹ ਸਕਰੀਨ ਵੀ ਆ, ਉਹ ਦੇਖੋ।
ਜਾਓ। ਕਿੱਥੇ ਸਕਰੀਨ ਹੈ?
ਉਹ ਦੇਖ ਅੱਗੇ।
ਇਹ ਸਕਰੀਨ ਹਾਂ।
ਮੈਂ ਕਲਾਸ ਲਾਉਣਾ ਉਰੇ, ਪੜਾਉਣਾ ਉਰੇ ਮੈਂ ਬੱਚਿਆਂ ਨੂੰ।
ਉਹ ਟੀਚਰ ਦੇ ਵੇਖਾ ਐਡਾ ਟੀਚਰ ਨੂੰ ਆਪ ਭਾਵੇਂ ਹੁੰਦਾ ਨਾ ਇੱਕ ਆ CID ਕੁਛ ਤੋਂ ਹੈ।
ਨਾ ਨਾ, ਕਿਉਂ ਨਹੀਂ, ਟੀਚਰ ਹੈ।
ਚੱਲ ਤੂੰ
ਪ੍ਰੈਪਰ ਦੀ ਉਮਰ।
ਚੱਲ ਤੂੰ ਮੈਨੂੰ ਉਸੇ ਟਾਈਮ ਲੈ ਜਾਂਦੇ ਭਜਾ ਕੇ, ਉਹ ਉਧਰ ਨੂੰ ਜਾਂਦੇ ਪਏ ਨੇ। ਹੈਂ,
ਚਲੋ।
ਚਲੋ।
ਨੋ ਐਂਟਰੀ।
ਹਾਂ, ਥੋੜੀ ਜੀ ਜਗ੍ਹਾ ਸੋਹਣੀ ਹੈ, ਹੈਨਾ? ਹੈ ਨਵਨੀਤ, ਆ ਜਗ੍ਹਾ ਸੋਹਣੀ ਥੋੜੀ ਜੀ ਬਾਕੀ ਇਹਨਾਂ ਨਾਲੋਂ। ਆ ਵੇ ਬਾਕੀ ਤੇ ਆ ਕੁਛ ਏ, ਗੰਦਾ ਪਾਣੀ।
ਹਾਂਜੀ ਗਾਇਜ਼, ਅਸੀਂ ਹੁਣ ਬਹੁਤ ਡੂੰਘੇ ਆ ਚੁੱਕੇ ਹਾਂ ਰੌਕ ਗਾਰਡਨ ਦੇ ਵਿੱਚ। ਬਹੁਤ ਵੱਡਾ ਹੈ, ਥੱਕ ਜਾਂਦਾ ਬੰਦਾ ਰੌਕ ਗਾਰਡਨ ਦੇ ਵਿੱਚ ਘੁੰਮਦਾ ਘੁੰਮਦਾ। ਅਸੀਂ ਝਰਨੇ ਝੁਰਨੇ ਲੰਘ ਆਏ ਹਾਂ ਅਤੇ ਹੁਣ ਫਾਈਨਲੀ ਅਸੀਂ ਆ ਪਹੁੰਚੇ ਹਾਂ ਜਿਹੜੀਆਂ ਚੀਜ਼ਾਂ ਕਰਕੇ ਮਸ਼ਹੂਰ ਹੈ ਰੌਕ ਗਾਰਡਨ। ਆ ਜਿਹੜੀਆਂ ਵੇਸਟ ਮਟੀਰੀਅਲ ਦੀਆਂ ਮੂਰਤੀਆਂ ਬਣੀਆਂ ਪਈਆਂ ਨੇ ਥਾਂ ਥਾਂ 'ਤੇ, ਹੈ ਨਾ? ਕੋਈ ਵੀ ਵੇਸਟ ਮਟੀਰੀਅਲ, ਪੱਥਰਾਂ ਦੀਆਂ, ਛੋਟੀ ਛੋਟੀ ਟਾਈਲਸ ਦੀਆਂ, ਅਤੇ ਬਹੁਤ ਹੀ ਵਧੀਆ, ਮਤਲਬ ਕ੍ਰੀਏਟੀਵਿਟੀ ਹੈ, ਬਹੁਤ ਵਧੀਆ।
ਉਹ ਇੱਕ ਉਹ ਵੇਖੋ ਕਿ ਉਂਗਲ ਰੱਖ ਕੇ ਬੈਠਾ ਆਵੇ। ਹਾਂ, ਇੱਕ ਨੇ ਸਿਰ ਤੇ ਪਤਾ ਨਹੀਂ ਕੀ ਰੱਖਿਆ।
ਉਹ ਇੱਕ ਦੀ ਉਂਗਲ ਟੁੱਟੀ ਗਈ।
ਸਾਰੀਆਂ ਕਹਿੰਦੀਆਂ ਨੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣ ਜੀ।
ਚਲੋ।
ਨਵਨੀਤ, ਨਵਨੀਤ ਸੁਣਦੀ ਨਹੀਂ, ਹਟ ਜਾਵੇ। ਅੰਕੀ ਕਹਿੰਦੀ ਹੈ ਵੀ ਸਤਿ ਸ਼੍ਰੀ ਅਕਾਲ ਭੈਣ ਜੀ।
ਖੁੱਡੇ ਖੁੱਡੇ ਖੁੱਡੇ।
ਨਮਸਤੇ, ਸਤਿ ਸ਼੍ਰੀ ਅਕਾਲ।
ਨਮਸਤੇ।
Bye bye, tata.
Bye bye, tata.
Bye bye guys, ਹਮ ਜਾ ਰਹੇ ਆਪਣੇ ਘਰ।
ਟਾਟਾ।
ਸਿੰਪਲ ਕੈਮਰੇ 'ਚ।
ਹਾਂ ਹਾਂ, ਸਿੰਪਲ ਚ। ਆ ਵੇਖ, ਆਹ ਲੱਗੀਆਂ ਨੇ ਚੂੜੀਆਂ ਦੇ ਨਾਲ ਬਣਾਇਆ। ਆਹ ਚੀਜ਼ ਕਹਿੰਦੀ ਸੀ ਮੈਂ ਤੈਨੂੰ, ਕਿੰਨੀਆਂ ਚੂੜੀਆਂ ਨੇ। ਆਹ ਸਭ ਤੋਂ ਵਧੀਆ ਹੈ, ਕਲਰਫੁਲ।
ਹਾਂਜੀ ਗਾਇਜ਼, ਮੈਨੂੰ ਸਭ ਤੋਂ ਸੋਹਣੀ ਚੀਜ਼ ਆਹ ਲੱਗੀ, ਜਿਹੜੀਆਂ ਵੇਸਟ ਚੂੜੀਆਂ ਤੋਂ ਬਣਾਏ ਪਏ ਨੇ ਆ ਪੀਕੌਕ ਤੇ ਐਨੀਮਲਸ ਹਨਾ, ਕਈ ਬਣਾਏ ਪਏ ਨੇ। ਤੇ ਸਾਡੇ ਵਰਗੇ ਵੀਡੀਓ ਬਣਾਉਂਦੇ ਬਣਾਉਂਦੇ ਟੱਕਰਾਂ ਮਾਰਦੇ ਫਿਰਦੇ ਨੇ। ਇਹਦੇ ਆਊਟਸਾਈਡ ਨਾ ਇਹਨਾਂ ਨੇ ਸ਼ੀਸ਼ੇ ਦੀ ਇੱਕ ਬਾਉਂਡਰੀ ਦਿੱਤੀ ਆ, ਜਿੱਥੇ ਬਣੇ ਨਾ ਜਿੱਥੇ, ਠੀਕ ਹੈ, ਤੁਹਾਨੂੰ ਸ਼ਾਇਦ ਦਿਖਦੀ ਵੀ ਹੋਣੀ ਹੈ। ਆ ਸ਼ੀਸ਼ਿਆਂ ਦੀ ਨਾ ਬਾਉਂਡਰੀ ਜਿਹੀ ਦਿੱਤੀ ਆ ਦੇਖੋ, ਤੇ ਸਾਡੇ ਵਰਗੇ ਵਿੱਚ ਟੱਕਰਾਂ ਮਾਰਦੇ ਫਿਰਦੇ ਨੇ ਉਹਦੇ 'ਚ।